ਸ੍ਰੀ ਗੁਰੂ ਅੰਗਦ ਦੇਵ ਕਾਲਜ ਖਡੂਰ ਸਾਹਿਬ ਵਿਖੇ ਪੰਜਾਬੀ ਭਾਸ਼ਾ ਉੱਪਰ ਇੱਕ ਰੋਜ਼ਾ ਅੰਤਰਰਾਸ਼ਟਰੀ ਸੈਮੀਨਾਰ ਕਰਵਾਇਆ ਗਿਆ, ਜਿਸ ਦੇ ਮੁੱਖ ਮਹਿਮਾਨ ਵਜੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ, ਵਿਸ਼ੇਸ਼ ਤੌਰ ਤੇ ਇਸ ਸੈਮੀਨਾਰ ਵਿੱਚ ਪਹੁੰਚੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਤ ਪੰਜਾਬੀ ਸਭਾ ਟੋਰਾਂਟੋ ਤੋਂ ਇਹ ਹਰ ਸਾਲ ਜਦੋਂ 21 ਫਰਵਰੀ ਭਾਸ਼ਾ ਦਿਨ ਜਿਹੜਾ ਆਪਾਂ ਮਨਾਉਂਦੇ, ਸਾਰੀਆਂ ਵੱਖ-ਵੱਖ ਭਾਸ਼ਾਵਾਂ ਵਾਲੇ ਤੇ ਪੰਜਾਬ ਦੀ ਧਰਤੀ ਤੇ ਆਉਂਦੇ ਆ, ਤੇ ਫਿਰ ਸੈਮੀਨਾਰਾਂ ਰਾਹੀਂ ਇਹ ਪੰਜਾਬ ਦੀ ਪੰਜਾਬੀ ਬੋਲੀ, ਜਿਹੜੀ ਮਾਂ ਬੋਲੀ ਸਾਡੀ, ਕਿਉਂਕਿ ਮਾਂ ਹੁੰਦੀ ਜਿਹੜੀ ਕਿਸੇ ਨਾਲ ਵਿਤਕਰਾ ਨਹੀਂ ਕਰਦੀ, ਸਾਰਿਆਂ ਦੀ ਸਾਂਝੀ ਹੁੰਦੀ ਹੈ। ਤੇ ਉਹਦੀ ਇਹਨੇ ਸ਼ੁਰੂਆਤ ਕੀਤੀ ਸੀ ਪਿਛਲੇ ਸਾਲ, ਵੱਖ-ਵੱਖ ਥਾਵਾਂ ਦੇ ਉੱਤੇ ਇਹਨਾਂ ਨੇ ਸੈਮੀਨਾਰ ਕੀਤੇ ਸੀ। ਤੇ ਇਸ ਸਾਲ ਦਾ ਸੈਮੀਨਾਰ ਜਿਹੜਾ ਇਹ ਸਤਿਗੁਰਾਂ ਦੀ ਪਵਿੱਤਰ ਧਰਤੀ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਇਸ ਸਥਾਨ ਦੇ ਉੱਤੇ ਜਿਹੜਾ ਕਾਲਜ ਹੈ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਖਾਲਸਾ ਕਾਲਜ, ਇੱਥੇ ਜਿਹੜੀ ਅੱਜ ਇੱਕ ਰੋਜ਼ਾ ਸੈਮੀਨਾਰ ਸੀ। ਔਰ ਮੈਨੂੰ ਇਸ ਗੱਲ ਦਾ ਵੀ ਮਾਣ ਆ ਕਿ ਇਹ ਉਹ ਪਵਿੱਤਰ ਧਰਤੀ ਆ ਜਿੱਥੋਂ ਸਤਿਗੁਰਾਂ ਨੇ ਗੁਰਮੁਖ ਲਿਪੀ ਸਾਨੂੰ ਬਖਸ਼ਿਸ਼ ਕੀਤੀ। ਗੁਰਮੁਖ ਲਿਪੀ ਨੂੰ ਹੋਰ ਪ੍ਰਚਲਿਤ ਕਰਨ ਲਈ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਮਹਾਂਪੁਰਸ਼, ਇਹਨਾਂ ਦਾ ਬਹੁਤ ਵੱਡਾ ਇਹਦੇ ਵਿੱਚ ਯੋਗਦਾਨ ਆ। ਸੋ ਉਸੇ ਤਰਜ਼ ਦੇ ਉੱਤੇ ਇਹ ਜਗਤ ਪੰਜਾਬੀ ਸਭਾ ਦੇ ਪ੍ਰਧਾਨ ਸਰਦਾਰ ਅਜਾਇਬ ਸਿੰਘ ਜੀ ਚੱਠਾ, ਸਰਦਾਰ ਸਰਦੂਲ ਸਿੰਘ ਜੀ, ਇਹਨਾਂ ਨੇ ਇਕੱਠੇ ਹੋ ਕੇ ਅੱਜ ਇੱਥੇ ਇੱਕ ਰੋਜ਼ਾ ਸੈਮੀਨਾਰ ਰੱਖਿਆ ਸੀ। ਸੋ ਮੈਂ ਮਹਿਸੂਸ ਕਰਦਾ ਕਿ ਅੱਜ ਇਹੋ ਜਿਹਾ ਸੈਮੀਨਾਰ ਪੰਜਾਬ ਦੀ ਧਰਤੀ ਤੇ ਵੀ ਸਾਨੂੰ ਜੇ ਕਰਨੇ ਪੈਣ ਤੇ ਸਾਡੀ ਕਮਜ਼ੋਰੀ ਗਿਣੀ ਜਾਊਗੀ, ਪਰ ਪੰਜਾਬੀ ਸਤਿਗੁਰਾਂ ਨੇ ਸਾਨੂੰ ਇਹ ਭਾਸ਼ਾ ਜਿਹੜੀ ਬਖਸ਼ਿਸ਼ ਕੀਤੀ ਆ, ਮਾਂ ਹਮੇਸ਼ਾ ਹੀ ਸਾਰਿਆਂ ਦਾ ਭਲਾ ਚਾਹੁੰਦੀ ਆ। ਤੇ ਪੰਜਾਬੀ ਅੱਜ ਇੱਥੇ ਨਹੀਂ, ਜੇ ਲਹਿੰਦੇ ਪੰਜਾਬ ਵੱਲ ਨੂੰ ਜਾਈਏ, ਉੱਥੇ ਜਾ ਕੇ ਉਹ ਚੋਣਵੇਂ ਅੱਖਰ ਤੇ ਜਿਹੜੀ ਠੇਠ ਪੰਜਾਬੀ ਬੋਲਦੇ ਆ ਤੇ ਸਾਨੂੰ ਕਈ ਵਾਰੀ ਇੱਧਰਲੇ ਪੰਜਾਬੀਆਂ ਨੂੰ ਉਹਦਾ ਸ਼ਰਮਸਾਰ ਵੀ ਹੋਣਾ ਪੈਂਦਾ। ਪਰ ਕੋਈ ਨਹੀਂ, ਅਜੋਕੇ ਯੁੱਗ ਦੇ ਵਿੱਚ ਕਈ ਵਾਰੀ ਵੱਖ-ਵੱਖ ਭਾਸ਼ਾਵਾਂ ਦਾ ਉਹ ਜਿਹੜਾ ਪ੍ਰਭਾਵ ਪੈ ਜਾਂਦਾ, ਪਰ ਪੰਜਾਬੀ ਵਿਲੱਖਣ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਇਹ ਪਵਿੱਤਰ ਭਾਸ਼ਾ ਬਖਸ਼ੀ ਹੋਈ ਸਾਨੂੰ, ਇਹ ਜੁਗੋ ਜੁਗ ਅਟੱਲ ਇੱਦਾਂ ਹੀ ਚੱਲੀ ਜਾਣੀ ਆ। ਸੋ ਮੈਨੂੰ ਖੁਸ਼ੀ ਵੀ ਹੋਈ ਕਿ ਚਲੋ ਇਹ ਅਜੋਕੇ ਯੁੱਗ ਦੇ ਵਿੱਚ ਜਿਹੜੀ ਲੋੜ ਆ, ਉਹਦੇ ਲਈ ਇਹ ਸਾਰੇ ਇਕੱਠੇ ਹੋ ਕੇ ਆਪਣੇ ਅੱਜ ਸੈਮੀਨਾਰ ਦੇ ਰੂਪ ਵਿੱਚ ਇਕੱਠੇ ਹੋਏ। ਤੇ ਮੈਂ ਬਾਬਾ ਜੀ ਦਾ ਤੇ ਉਚੇਚੇ ਤੌਰ ਤੇ ਜਗਤ ਪੰਜਾਬੀ ਸਭਾ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।